ਦਾ। ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਤੋਂ, ਜਿੱਥੇ ਬੁਲਟ ਤੇ ਹੁਲੜਬਾਜ਼ੀ ਕਰਦੇ ਨੌਜਵਾਨ ਦੀ ਪੁਲਿਸ ਨੇ ਫੁਕਰੀ ਕੱਢ ਦਿੱਤੀ ਹੈ ਤੇ ਮੋਟਾ ਚਲਾਨ ਕੱਟਿਆ ਹੈ ਤੇ ਉੱਥੇ ਹੀ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ ਹੈ। ਤਾਂ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਤਾਂ ਨੌਜਵਾਨ ਜਿਹੜਾ ਇਹ ਬੁਲਟ ਤੇ ਫੈਂਸੀ ਨੰਬਰ ਪਲੇਟ ਲਵਾ ਕੇ ਇਹ ਫੁਕਰੀ ਮਾਰਦਾ ਫਿਰਦਾ ਸੀ। ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਕੀ ਕੁਝ ਲਿਖੀ ਫਿਰਦਾ, 1 ਦੀ ਦੁੱਗ-ਦੁੱਗ 10 ਦਾ ਪਟਾਕਾ, ਬੁਲਟ ਰੱਖਣਾ ਕਿਹੜਾ ਸੌਖਾ ਕਾਕਾ, ਇਹ ਜਿਹੇ ਸ਼ਬਦ ਲਿਖੀ ਫਿਰਦਾ ਸੀ। ਨੰਬਰ ਪਲੇਟ ਨੂੰ ਐਨ ਫੈਂਸੀ ਬਣਾਈ ਫਿਰਦਾ ਸੀ। ਤਾਂ ਜਦੋਂ ਇਹ ਪੁਲਿਸ ਦੇ ਧੱਕੇ ਚੜਿਆ ਤਾਂ ਦੱਸਿਆ ਜਾ ਰਿਹਾ ਕਿ 24 ਤੋਂ 25 ਹਜ਼ਾਰ ਰੁਪਏ ਦਾ ਜਿਹੜਾ ਚਲਾਨ ਕੱਟ ਕੇ ਇਸ ਦੀ ਜੇਬ ਦੇ ਵਿੱਚ ਪਾਇਆ ਗਿਆ ਤੇ ਬੁਲਟ ਨੂੰ ਵੀ ਪੁਲਿਸ ਦੇ ਵੱਲੋਂ ਇੰਪਾਊਂਡ ਕਰ ਲਿਆ ਗਿਆ। ਤਾਂ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਈਏ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਨੰਬਰ ਪਲੇਟ ਜਿਹੜੀ ਹੈ ਉਹ ਟੁੱਟੀ ਹੋਈ ਹੈ। ਤਾਂ ਹੁਣ ਇਹ ਸ਼ਾਤਰਾਂ ਦਾ ਨਵਾਂ ਤਰੀਕਾ ਹੈ ਕਿ ਜਿਹੜਾ ਕਿ ਚਲਾਨ ਨਾ ਕੱਟੇ ਜਾਣ, ਕਿਉਂਕਿ AI ਚਲਾਨ ਜਿਹੜੇ ਕੱਟੇ ਜਾ ਰਹੇ ਨੇ। ਤਾਂ ਹੁਣ ਜਿਹੜੀ ਕਿ ਨੰਬਰ ਪਲੇਟ ਤੁਸੀਂ ਦੇਖ ਸਕਦੇ ਹੋ ਕਿ ਨੰਬਰ ਪਲੇਟ ਟੁੱਟੀ ਹੋਈ ਹੈ ਤਾਂ ਕਿ ਐਗਜ਼ੈਕਟਲੀ ਪਤਾ ਹੀ ਨਾ ਲੱਗ ਸਕੇ ਕਿ ਨੰਬਰ ਹੈ ਕੀ। ਪਰ ਇਸ ਨੌਜਵਾਨ ਦੀ ਤਾਂ ਪੁਲਿਸ ਨੇ ਚੰਗੀ ਤਰ੍ਹਾਂ ਫੁਕਰੀ ਕੱਢੀ, ਇਸ ਦੇ 24 ਤੋਂ 25 ਹਜ਼ਾਰ ਦੇ ਕਰੀਬ ਦਾ ਚਲਾਨ ਕੱਟਿਆ ਤੇ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ। ਤਾਂ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਤੋਂ। ਮੋਹਾਲੀ ਤੋਂ ਇਹ ਨਿਕਲ ਕੇ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਨੌਜਵਾਨ ਜਿਹੜਾ ਕਿ ਬੁਲਟ ਤੇ ਫੁਕਰੀ ਮਾਰਦਾ ਫਿਰਦਾ ਸੀ, ਹੁੱਲੜਬਾਜ਼ੀ ਕਰਦਾ ਸੀ, ਪਟਾਕੇ ਪਾਉਂਦਾ ਫਿਰਦਾ ਸੀਗਾ ਤੇ ਉੱਤੋਂ ਨੰਬਰ ਪਲੇਟ ਵੀ ਬਿਲਕੁਲ ਫੈਂਸੀ ਲਵਾਈ ਫਿਰਦਾ ਸੀ। ਤਾਂ ਪੁਲਿਸ ਨੇ ਇਸ ਦੀ ਫੁਕਰੀ ਕੱਢੀ, ਇਸ ਦਾ ਚਲਾਨ ਕੱਟਿਆ ਤੇ ਉਸ ਤੋਂ ਬਾਅਦ ਇਸ ਦੇ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਤੋਂ, ਜਿੱਥੇ ਬੁਲਟ ਤੇ ਹੁੱਲੜਬਾਜ਼ੀ ਕਰਦੇ ਨੌਜਵਾਨ ਦੀ ਪੁਲਿਸ ਨੇ ਫੁਕਰੀ ਕੱਢ ਦਿੱਤੀ ਹੈ ਤੇ ਮੋਟਾ ਚਲਾਨ ਕੱਟਿਆ ਹੈ ਤੇ ਉੱਥੇ ਹੀ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ ਹੈ। ਤਾਂ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਤਾਂ ਨੌਜਵਾਨ ਜਿਹੜਾ ਇਹ ਬੁਲਟ ਤੇ ਫੈਂਸੀ ਨੰਬਰ ਪਲੇਟ ਲਵਾ ਕੇ ਇਹ ਫੁਕਰੀ ਮਾਰਦਾ ਫਿਰਦਾ ਸੀ। ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਕੀ ਕੁਝ ਲਿਖੀ ਫਿਰਦਾ, 1 ਦੀ ਦੁੱਗ-ਦੁੱਗ 10 ਦਾ ਪਟਾਕਾ, ਬੁਲਟ ਰੱਖਣਾ ਕਿਹੜਾ ਸੌਖਾ ਕਾਕਾ, ਇਹ ਜਿਹੇ ਸ਼ਬਦ ਲਿਖੀ ਫਿਰਦਾ ਸੀ। ਨੰਬਰ ਪਲੇਟ ਨੂੰ ਐਨ ਫੈਂਸੀ ਬਣਾਈ ਫਿਰਦਾ ਸੀ। ਤਾਂ ਜਦੋਂ ਇਹ ਪੁਲਿਸ ਦੇ ਧੱਕੇ ਚੜਿਆ ਤਾਂ ਦੱਸਿਆ ਜਾ ਰਿਹਾ ਕਿ 24 ਤੋਂ 25 ਹਜ਼ਾਰ ਰੁਪਏ ਦਾ ਜਿਹੜਾ ਚਲਾਨ ਕੱਟ ਕੇ ਇਸ ਦੀ ਜੇਬ ਦੇ ਵਿੱਚ ਪਾਇਆ ਗਿਆ ਤੇ ਬੁਲਟ ਨੂੰ ਵੀ ਪੁਲਿਸ ਦੇ ਵੱਲੋਂ ਇੰਪਾਊਂਡ ਕਰ ਲਿਆ ਗਿਆ। ਤਾਂ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਈਏ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਨੰਬਰ ਪਲੇਟ ਜਿਹੜੀ ਹੈ ਉਹ ਟੁੱਟੀ ਹੋਈ ਹੈ। ਤਾਂ ਹੁਣ ਇਹ ਸ਼ਾਤਰਾਂ ਦਾ ਨਵਾਂ ਤਰੀਕਾ ਹੈ ਕਿ ਜਿਹੜਾ ਕਿ ਚਲਾਨ ਨਾ ਕੱਟੇ ਜਾਣ, ਕਿਉਂਕਿ AI ਚਲਾਨ ਜਿਹੜੇ ਕੱਟੇ ਜਾ ਰਹੇ ਨੇ। ਤਾਂ ਹੁਣ ਜਿਹੜੀ ਕਿ ਨੰਬਰ ਪਲੇਟ ਤੁਸੀਂ ਦੇਖ ਸਕਦੇ ਹੋ ਕਿ ਨੰਬਰ ਪਲੇਟ ਟੁੱਟੀ ਹੋਈ ਹੈ ਤਾਂ ਕਿ ਐਗਜ਼ੈਕਟਲੀ ਪਤਾ ਹੀ ਨਾ ਲੱਗ ਸਕੇ ਕਿ ਨੰਬਰ ਹੈ ਕੀ। ਪਰ ਇਸ ਨੌਜਵਾਨ ਦੀ ਤਾਂ ਪੁਲਿਸ ਨੇ ਚੰਗੀ ਤਰ੍ਹਾਂ ਫੁਕਰੀ ਕੱਢੀ, ਇਸ ਦੇ 24 ਤੋਂ 25 ਹਜ਼ਾਰ ਦੇ ਕਰੀਬ ਦਾ ਚਲਾਨ ਕੱਟਿਆ ਤੇ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ। ਤਾਂ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਤੋਂ। ਮੋਹਾਲੀ ਤੋਂ ਇਹ ਨਿਕਲ ਕੇ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਨੌਜਵਾਨ ਜਿਹੜਾ ਕਿ ਬੁਲਟ ਤੇ ਫੁਕਰੀ ਮਾਰਦਾ ਫਿਰਦਾ ਸੀ, ਹੁੱਲੜਬਾਜ਼ੀ ਕਰਦਾ ਸੀ, ਪਟਾਕੇ ਪਾਉਂਦਾ ਫਿਰਦਾ ਸੀਗਾ ਤੇ ਉੱਤੋਂ ਨੰਬਰ ਪਲੇਟ ਵੀ ਬਿਲਕੁਲ ਫੈਂਸੀ ਲਵਾਈ ਫਿਰਦਾ ਸੀ। ਤਾਂ ਪੁਲਿਸ ਨੇ ਇਸ ਦੀ ਫੁਕਰੀ ਕੱਢੀ, ਇਸ ਦਾ ਚਲਾਨ ਕੱਟਿਆ ਤੇ ਉਸ ਤੋਂ ਬਾਅਦ ਇਸ ਦੇ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਤੋਂ, ਜਿੱਥੇ ਬੁਲਟ ਤੇ ਹੁੱਲੜਬਾਜ਼ੀ ਕਰਦੇ ਨੌਜਵਾਨ ਦੀ ਪੁਲਿਸ ਨੇ ਫੁਕਰੀ ਕੱਢ ਦਿੱਤੀ ਹੈ ਤੇ ਮੋਟਾ ਚਲਾਨ ਕੱਟਿਆ ਹੈ ਤੇ ਉੱਥੇ ਹੀ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ ਹੈ। ਤਾਂ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਤਾਂ ਨੌਜਵਾਨ ਜਿਹੜਾ ਇਹ ਬੁਲਟ ਤੇ ਫੈਂਸੀ ਨੰਬਰ ਪਲੇਟ ਲਵਾ ਕੇ ਇਹ ਫੁਕਰੀ ਮਾਰਦਾ ਫਿਰਦਾ ਸੀ। ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਕੀ ਕੁਝ ਲਿਖੀ ਫਿਰਦਾ, 1 ਦੀ ਦੁੱਗ-ਦੁੱਗ 10 ਦਾ ਪਟਾਕਾ, ਬੁਲਟ ਰੱਖਣਾ ਕਿਹੜਾ ਸੌਖਾ ਕਾਕਾ, ਇਹ ਜੋ ਸ਼ਬਦ ਲਿਖੀ ਫਿਰਦਾ ਸੀ, ਨੰਬਰ ਪਲੇਟ ਨੂੰ ਐਨ ਫੈਂਸੀ ਬਣਾਈ ਫਿਰਦਾ ਸੀ। ਤਾਂ ਜਦੋਂ ਇਹ ਪੁਲਿਸ ਦੇ ਧੱਕੇ ਚੜਿਆ ਤਾਂ ਦੱਸਿਆ ਜਾ ਰਿਹਾ ਕਿ 24 ਤੋਂ 25 ਹਜ਼ਾਰ ਰੁਪਏ ਦਾ ਜਿਹੜਾ ਚਲਾਨ ਕੱਟ ਕੇ ਇਸ ਦੀ ਜੇਬ ਦੇ ਵਿੱਚ ਪਾਇਆ ਗਿਆ ਤੇ ਬੁਲਟ ਨੂੰ ਵੀ ਪੁਲਿਸ ਦੇ ਵੱਲੋਂ ਇੰਪਾਊਂਡ ਕਰ ਲਿਆ ਗਿਆ। ਤਾਂ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਈਏ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਨੰਬਰ ਪਲੇਟ ਜਿਹੜੀ ਹੈ ਉਹ ਟੁੱਟੀ ਹੋਈ ਹੈ। ਤਾਂ ਹੁਣ ਇਹ ਸ਼ਾਤਰਾਂ ਦਾ ਨਵਾਂ ਤਰੀਕਾ ਹੈ ਕਿ ਜਿਹੜਾ ਕਿ ਚਲਾਨ ਨਾ ਕੱਟੇ ਜਾਣ, ਕਿਉਂਕਿ AI ਚਲਾਨ ਜਿਹੜੇ ਕੱਟੇ ਜਾ ਰਹੇ ਨੇ। ਤਾਂ ਹੁਣ ਜਿਹੜੀ ਕਿ ਨੰਬਰ ਪਲੇਟ ਤੁਸੀਂ ਦੇਖ ਸਕਦੇ ਹੋ ਕਿ ਨੰਬਰ ਪਲੇਟ ਟੁੱਟੀ ਹੋਈ ਹੈ ਤਾਂ ਕਿ ਐਗਜ਼ੈਕਟਲੀ ਪਤਾ ਹੀ ਨਾ ਲੱਗ ਸਕੇ ਕਿ ਨੰਬਰ ਹੈ ਕੀ। ਪਰ ਇਸ ਨੌਜਵਾਨ ਦੀ ਤਾਂ ਪੁਲਿਸ ਨੇ ਚੰਗੀ ਤਰ੍ਹਾਂ ਫੁਕਰੀ ਕੱਢੀ, ਇਸ ਦੇ 24 ਤੋਂ 25 ਹਜ਼ਾਰ ਦੇ ਕਰੀਬ ਦਾ ਚਲਾਨ ਕੱਟਿਆ ਤੇ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ। ਤਾਂ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਤੋਂ। ਮੋਹਾਲੀ ਤੋਂ ਇਹ ਨਿਕਲ ਕੇ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਨੌਜਵਾਨ ਜਿਹੜਾ ਕਿ ਬੁਲਟ ਤੇ ਫੁਕਰੀ ਮਾਰਦਾ ਫਿਰਦਾ ਸੀ, ਹੁੱਲੜਬਾਜ਼ੀ ਕਰਦਾ ਸੀ, ਪਟਾਕੇ ਪਾਉਂਦਾ ਫਿਰਦਾ ਸੀਗਾ ਤੇ ਉੱਤੋਂ ਨੰਬਰ ਪਲੇਟ ਵੀ ਬਿਲਕੁਲ ਫੈਂਸੀ ਲਵਾਈ ਫਿਰਦਾ ਸੀ। ਤਾਂ ਪੁਲਿਸ ਨੇ ਇਸ ਦੀ ਫੁਕਰੀ ਕੱਢੀ, ਇਸ ਦਾ ਚਲਾਨ ਕੱਟਿਆ ਤੇ ਉਸ ਤੋਂ ਬਾਅਦ ਇਸ ਦੇ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੋਹਾਲੀ ਤੋਂ, ਜਿੱਥੇ ਬੁਲਟ ਤੇ ਹੁੱਲੜਬਾਜ਼ੀ ਕਰਦੇ ਨੌਜਵਾਨ ਦੀ ਪੁਲਿਸ ਨੇ ਫੁਕਰੀ ਕੱਢ ਦਿੱਤੀ ਹੈ ਤੇ ਮੋਟਾ ਚਲਾਨ ਕੱਟਿਆ ਹੈ ਤੇ ਉੱਥੇ ਹੀ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ ਹੈ। ਤਾਂ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਤਾਂ ਨੌਜਵਾਨ ਜਿਹੜਾ ਇਹ ਬੁਲਟ ਤੇ ਫੈਂਸੀ ਨੰਬਰ ਪਲੇਟ ਲਵਾ ਕੇ ਇਹ ਫੁਕਰੀ ਮਾਰਦਾ ਫਿਰਦਾ ਸੀ। ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਕੀ ਕੁਝ ਲਿਖੀ ਫਿਰਦਾ, 1 ਦੀ ਦੁੱਗ-ਦੁੱਗ 10 ਦਾ ਪਟਾਕਾ, ਬੁਲਟ ਰੱਖਣਾ ਕਿਹੜਾ ਸੌਖਾ ਕਾਕਾ, ਇਹ ਜੋ ਸ਼ਬਦ ਲਿਖੀ ਫਿਰਦਾ ਸੀ, ਨੰਬਰ ਪਲੇਟ ਨੂੰ ਐਨ ਫੈਂਸੀ ਬਣਾਈ ਫਿਰਦਾ ਸੀ। ਤਾਂ ਜਦੋਂ ਇਹ ਪੁਲਿਸ ਦੇ ਧੱਕੇ ਚੜਿਆ ਤਾਂ ਦੱਸਿਆ ਜਾ ਰਿਹਾ ਕਿ 24 ਤੋਂ 25 ਹਜ਼ਾਰ ਰੁਪਏ ਦਾ ਜਿਹੜਾ ਚਲਾਨ ਕੱਟ ਕੇ ਇਸ ਦੀ ਜੇਬ ਦੇ ਵਿੱਚ ਪਾਇਆ ਗਿਆ ਤੇ ਬੁਲਟ ਨੂੰ ਵੀ ਪੁਲਿਸ ਦੇ ਵੱਲੋਂ ਇੰਪਾਊਂਡ ਕਰ ਲਿਆ ਗਿਆ। ਤਾਂ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਈਏ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਨੰਬਰ ਪਲੇਟ ਜਿਹੜੀ ਹੈ ਉਹ ਟੁੱਟੀ ਹੋਈ ਹੈ। ਤਾਂ ਹੁਣ ਇਹ ਸ਼ਾਤਰਾਂ ਦਾ ਨਵਾਂ ਤਰੀਕਾ ਹੈ ਕਿ ਜਿਹੜਾ ਕਿ ਚਲਾਨ ਨਾ ਕੱਟੇ ਜਾਣ, ਕਿਉਂਕਿ AI ਚਲਾਨ ਜਿਹੜੇ ਕੱਟੇ ਜਾ ਰਹੇ ਨੇ। ਤਾਂ ਹੁਣ ਜਿਹੜੀ ਕਿ ਨੰਬਰ ਪਲੇਟ ਤੁਸੀਂ ਦੇਖ ਸਕਦੇ ਹੋ ਕਿ ਨੰਬਰ ਪਲੇਟ ਟੁੱਟੀ ਹੋਈ ਹੈ ਤਾਂ ਕਿ ਐਗਜ਼ੈਕਟਲੀ ਪਤਾ ਹੀ ਨਾ ਲੱਗ ਸਕੇ ਕਿ ਨੰਬਰ ਹੈ ਕੀ। ਪਰ ਇਸ ਨੌਜਵਾਨ ਦੀ ਤਾਂ ਪੁਲਿਸ ਨੇ ਚੰਗੀ ਤਰ੍ਹਾਂ ਫੁਕਰੀ ਕੱਢੀ, ਇਸ ਦੇ 24 ਤੋਂ 25 ਹਜ਼ਾਰ ਦੇ ਕਰੀਬ ਦਾ ਚਲਾਨ ਕੱਟਿਆ ਤੇ ਬੁਲਟ ਨੂੰ ਵੀ ਇੰਪਾਊਂਡ ਕਰ ਲਿਆ। ਤਾਂ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।